ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਸਮੈਸਟਰ ਫੋਰਥ ਪੰਜਾਬੀ ਲਿਟਰੇਚਰ ਦਾ ਜਿਹੜੇ ਕਿ ਪੰਜਾਬੀ ਸਾਹਿਤ ਦੇ ਕੁਐਸਚਨ ਆਨਸਰ ਲੈ ਕੇ ਆਏ ਹਾਂ ਸੂਫੀ ਕਾਵਿ ਤੇ ਕਿੱਸਾ ਕਾਵਿ ਦੇ ਵਿੱਚੋਂ। ਜਿਵੇਂ ਤੁਹਾਨੂੰ ਪਤਾ ਹੈ ਕਿ ਸੂਫੀ ਕਾਵਿ ਤੇ ਕਿੱਸਾ ਕਾਵਿ ਦੇ ਵਿੱਚੋਂ ਤੁਹਾਨੂੰ ਜਿਹੜੇ ਕਿ ਛੇ ਕੁਐਸਚਨ ਆਉਣਗੇ, ਛੇ ਦੇ ਵਿੱਚੋਂ ਤੁਸੀਂ ਕੋਈ ਪੰਜ ਕਰਨੇ ਹੋਣਗੇ, ਕੋਈ ਚਾਰ, ਛੇ ਦੇ ਵਿੱਚੋਂ ਤੁਸੀਂ ਕੋਈ ਚਾਰ ਕੁਐਸਚਨ ਕਰੋਗੇ। ਹਰ ਕੁਐਸਚਨ ਤੁਹਾਡਾ ਹੋਊਗਾ ਪੰਜ ਮਾਰਕਸ ਦਾ। ਛੇ ਕੁਐਸਚਨ ਆਉਣਗੇ, ਤਿੰਨ ਸੂਫੀ ਕਾਵਿ ਦੇ ਵਿੱਚੋਂ ਆਉਣਗੇ, ਤਿੰਨ ਤੁਹਾਨੂੰ ਕਿੱਸਾ ਕਾਵਿ ਦੇ ਵਿੱਚੋਂ ਆਉਣਗੇ। ਟੋਟਲ ਛੇ ਪ੍ਰਸ਼ਨ ਆਉਣਗੇ, ਛੇ ਦੇ ਵਿੱਚ ਤੁਸੀਂ ਕੋਈ ਚਾਰ ਕਰੋਗੇ ਤੇ ਹਰ ਕੁਐਸਚਨ ਤੁਹਾਡਾ ਹੋਊਗਾ ਪੰਜ ਮਾਰਕਸ ਦਾ। ਵੀਹ ਮਾਰਕਸ ਦਾ ਇਹ ਪੰਜਾਬੀ ਸਾਹਿਤ ਦੇ ਇਤਿਹਾਸ ਦੇ ਕੁਐਸਚਨ ਆਨਸਰ। ਤੇ ਇਹ ਵਾਲੇ ਕੁਐਸਚਨ ਆਨਸਰ ਇਸ ਤੋਂ ਇਲਾਵਾ ਮਾਸਟਰ ਕੇਡਰ ਲਈ ਵੀ ਇੰਪੋਰਟੈਂਟ ਨੇ ਤੇ ਈਟੀਟੀ ਲਈ ਵੀ, ਜਾਂ ਹੋਰ ਕੋਈ ਵੀ ਕੈਂਡੀਡੇਟ ਜਿਹੜਾ ਪੰਜਾਬ ਦਾ ਕੰਪੀਟੀਟਿਵ ਐਗਜ਼ਾਮ ਦੇ ਰਿਹਾ ਪੰਜਾਬੀ ਦਾ, ਉਹਦੇ ਲਈ ਜਿਹੜੇ ਕਿ ਜਿਹਦੇ ਵਿੱਚ ਪੰਜਾਬੀ ਪੁੱਛੀ ਜਾਂਦੀ ਹੈ, ਉਹਦੇ ਵਿੱਚ ਪੰਜਾਬੀ ਸੂਫੀ ਕਾਵਿ ਤੇ ਕਿੱਸਾ ਕਾਵਿ ਉਹਨਾਂ ਲਈ ਇੰਪੋਰਟੈਂਟ ਆ। ਹਾਂਜੀ, ਤੇ ਜਿਹੜੇ ਪਹਿਲਾਂ ਪ੍ਰੀਵੀਅਸ ਐਗਜ਼ਾਮ 'ਚ ਕੁਐਸਚਨ ਆਏ ਨੇ, ਤੁਸੀਂ ਚੰਗੇ ਢੰਗ ਦੇ ਨਾਲ ਕਰਨੇ ਨੇ। ਬਾਕੀ ਵੀ ਵੈਸੇ ਥੋੜ੍ਹੇ ਬਹੁਤੇ ਕੁਐਸਚਨਸ ਹੁੰਦੇ ਨੇ, ਬਾਕੀ ਕਵਰ ਹੋ ਹੀ ਜਾਂਦੇ ਨੇ। ਮਤਲਬ ਕਿ ਜਿਹੜੇ ਬੱਚਿਆਂ ਨੂੰ ਲੱਗਦਾ ਕਿ ਅਸੀਂ ਸਾਰੇ ਕੁਐਸਚਨ ਨਹੀਂ ਯਾਦ ਕਰ ਸਕਦੇ, ਉਹ ਤੁਹਾਨੂੰ ਜਿਵੇਂ ਮੈਂ ਦੱਸਿਆ ਕਿ ਸੂਫੀ ਕਾਵਿ, ਹਾਂਜੀ, ਜਿਹੜੇ ਤੁਹਾਨੂੰ ਛੇ ਕੁਐਸਚਨ ਆਉਣੇ ਨੇ, ਇਹ ਤਿੰਨ ਤੁਹਾਨੂੰ ਆਉਣਗੇ ਕਿੱਸਾ ਕਾਵਿ ਦੇ ਵਿੱਚੋਂ, ਤਿੰਨ ਤੁਹਾਨੂੰ ਆਉਣਗੇ ਸੂਫੀ ਕਾਵਿ ਦੇ ਵਿੱਚੋਂ। ਤਾਂ ਜਿਹੜੇ ਬੱਚਿਆਂ ਨੂੰ ਲੱਗਦਾ ਕਿ ਅਸੀਂ ਸਾਰੇ ਕੁਐਸਚਨ ਨਹੀਂ ਯਾਦ ਕਰ ਸਕਦੇ, ਉਹ ਜਾਂ ਤਾਂ ਸਾਰੇ ਕਿੱਸਾ ਕਾਵਿ ਯਾਦ ਕਰ ਲੈਣ ਜਾਂ ਸਾਰਾ ਸੂਫੀ ਕਾਵਿ ਯਾਦ ਕਰ ਲੈਣ, ਕਿਉਂਕਿ ਛੇ ਕੁਐਸਚਨਾਂ ਦੇ ਵਿੱਚੋਂ ਤੁਹਾਨੂੰ ਤਿੰਨ ਤਾਂ ਮਿਲਣਗੇ ਹੀ, ਤੁਸੀਂ ਕੁਐਸਚਨ ਚਾਰ ਅਟੈਂਪਟ ਕਰਨੇ ਨੇ। ਜੇ ਤੁਸੀਂ ਇੱਕ ਪਾਰਟ ਵੀ ਯਾਦ ਕਰ ਲਿਆ ਤਾਂ ਵੀ ਤੁਹਾਡੇ ਮਤਲਬ ਕਿ ਓਨਲੀ ਫਾਈਵ ਮਾਰਕਸ ਦੇ ਕੱਟਣਗੇ। ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਸਾਰੇ ਕੁਐਸਚਨ ਨਹੀਂ ਯਾਦ ਕਰ ਸਕਦੇ, ਹਾਂ, ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਸਾਰੇ ਕੁਐਸਚਨ ਯਾਦ ਕਰ ਸਕਦੇ ਹਾਂ, ਉਹ ਜ਼ਰੂਰ ਯਾਦ ਕਰਨ ਸੂਫੀ ਤੇ ਕਿੱਸਾ ਕਾਵਿ, ਕਿਉਂਕਿ ਇਹ ਵੀਹ ਮਾਰਕਸ ਦੇ ਕੁਐਸਚਨ ਨੇ। ਇੱਥੇ ਤੁਸੀਂ ਚਾਰ ਕੁਐਸਚਨ ਕਰੋਗੇ ਤਾਂ ਤੁਹਾਡੇ ਵੀਹ ਮਾਰਕਸ ਆਉਣਗੇ, ਤੇ ਤਿੰਨ ਸੂਫੀ ਕਾਵਿ ਦੇ ਵਿੱਚੋਂ, ਤਿੰਨ ਜਿਹੜੇ ਕਿੱਸਾ ਕਾਵਿ 'ਚੋਂ ਆਉਣਗੇ। ਹਾਂਜੀ, ਪਹਿਲਾਂ ਆਪਾਂ ਕਰਦੇ ਹਾਂ ਸੂਫੀ ਕਾਵਿ ਵਾਲਾ। ਆਦਿ ਕਾਲ ਤੋਂ ਆਰੰਭ ਤੋਂ ਪੰਦਰਾਂ ਸੌ ਈਸਵੀ ਤੱਕ ਜਾਂ ਪੂਰਵ ਨਾਨਕ ਕਾਲ ਵਿੱਚ ਕਿਹੜੇ ਕਿਹੜੇ ਕਾਵਿ ਧਾਰਾਵਾਂ ਵਿਕਸਿਤ ਹੋਈਆਂ ਨੇ? ਤਾਂ ਇਹਨਾਂ ਦੇ ਵਿੱਚ ਹੋਈਆਂ ਨਾਥ ਜੋਗੀਆਂ ਦੀ ਅਧਿਆਤਮਕ ਕਾਵਿ ਧਾਰਾ, ਮੁਸਲਮਾਨੀ ਤੇ ਸੂਫੀ ਕਾਵਿ ਧਾਰਾ, ਵੀਰ ਕਾਵਿ ਧਾਰਾ, ਭਗਤੀ ਕਾਵਿ ਧਾਰਾ, ਲੋਕ ਕਾਵਿ ਧਾਰਾ। ਅੱਗੇ ਹੈਗਾ ਆਦਿ ਕਾਲ ਤੋਂ ਲੈ ਕੇ ਸਤਾਰਾਂ ਸੌ ਈਸਵੀ ਤੱਕ ਦੇ ਪੰਜਾਬੀ ਸੂਫੀ ਕਾਵਿ ਦੇ ਪ੍ਰਮੁੱਖ ਕਵੀ ਕਿਹੜੇ ਨੇ ਪੰਜਾਬੀ ਸੂਫੀ ਕਾਵਿ ਦੇ? ਤਾਂ ਸੂਫੀ ਕਾਵਿ ਦੇ ਵਿੱਚ ਸ਼ੇਖ ਫਰੀਦ, ਸ਼ਾਹ ਹੁਸੈਨ, ਸੁਲਤਾਨ ਬਾਹੂ ਤੇ ਸ਼ਾਹ ਸ਼ਰਫ, ਠੀਕ ਹੈ, ਇਹ ਚਾਰ ਹੋਏ ਨੇ ਆਦਿ ਕਾਲ ਤੋਂ ਲੈ ਕੇ ਸਤਾਰਾਂ ਸੌ ਈਸਵੀ ਤੱਕ। ਅੱਗੇ ਸੂਫੀਆਂ ਨੇ ਕਿਹੜੇ ਕਿਹੜੇ ਸੰਪਰਦਾਵਾਂ ਨੇ, ਬਾਬਾ ਫਰੀਦ ਜੀ ਕਿਹੜੀ ਸੰਪਰਦਾ ਨਾਲ ਸੰਬੰਧਿਤ ਸੀ? ਸੂਫੀਆਂ ਨੇ ਚਾਰ ਸੰਪਰਦਾਵਾਂ ਸੀ: ਚਿਸ਼ਤੀ, ਸੁਹਰਾਵਰਦੀ, ਕਾਦਰੀ, ਨਕਸ਼ਬੰਦੀ। ਚਿਸ਼ਤੀ, ਕਾਦਰੀ, ਸੁਹਰਾਵਰਦੀ ਤੇ ਨਕਸ਼ਬੰਦੀ। ਬਾਬਾ ਫਰੀਦ ਜੀ ਚਿਸ਼ਤੀ ਸੰਪਰਦਾ ਨਾਲ ਸੰਬੰਧਿਤ ਸੀ। ਅੱਗੇ ਹੈਗਾ ਪੂਰਵ ਨਾਨਕ ਕਾਲ ਪੰਦਰਾਂ ਸੌ ਈਸਵੀ ਤੱਕ ਦੀ ਸੂਫੀ ਕਾਵਿ ਧਾਰਾ ਨਾਲ ਜਾਣ ਪਛਾਣ ਕਰਾਉਣੀ ਆ। ਇਹਦੇ ਵਿੱਚ ਪੂਰਵ ਨਾਨਕ ਕਾਲ ਦਾ ਮਹੱਤਵਪੂਰਨ ਤੇ ਮੁੱਢਲਾ ਸੂਫੀ ਕਵੀ ਸ਼ੇਖ ਫਰੀਦ, ਇਹਨਾਂ ਦਾ ਪੂਰਾ ਨਾਮ ਸੀ ਸ਼ੇਖ ਫਰੀਦੁਦੀਨ ਫਰੀਦੁਦੀਨ ਮਸੂਦ ਸ਼ਕਰਗੰਜ। ਗਿਆਰਾਂ ਸੌ ਤਿਹੱਤਰ ਤੋਂ ਲੈ ਕੇ ਬਾਰਾਂ ਸੌ ਛਿਆਹਠ ਈਸਵੀ ਤੱਕ ਦਾ ਟਾਈਮ ਪੀਰੀਅਡ ਸੀ ਇਹਨਾਂ ਦਾ। ਅਤੇ ਫਰੀਦ ਜੀ ਦੀ ਰਚਨਾ ਪੰਜਾਬੀ ਵਿੱਚ ਸੂਫੀ ਕਾਵਿ ਧਾਰਾ ਦਾ ਆਰੰਭ ਹੁੰਦਾ ਇਹਨਾਂ ਨਾਲ। ਅਤੇ ਫਰੀਦ ਜੀ ਨੇ ਇੱਕ ਸੌ ਬਾਰਾਂ ਸ਼ਲੋਕ ਤੇ ਚਾਰ ਸ਼ਬਦ ਰਚੇ ਨੇ। ਇੱਕ ਸੌ ਬਾਰਾਂ ਸ਼ਲੋਕ ਤੇ ਚਾਰ ਸ਼ਬਦ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ।
ਇਸ ਤੋਂ ਇਲਾਵਾ ਆਪਣੇ ਥਰਟੀ ਨਾਈਨ ਦੋਹੇ ਹੱਥ ਲਿਖਤ ਦੇ ਵਿੱਚ ਮਿਲਦੇ ਨੇ। ਅਤੇ ਫਰੀਦ ਜੀ ਦੀ ਜਿਹੜੀ ਰਚਨਾ ਦੀ ਭਾਸ਼ਾ ਸੀ, ਉਹ ਲਹਿੰਦੀ ਸੀ ਜਾਂ ਮੁਲਤਾਨੀ। ਅਸਲ ਦੇ ਵਿੱਚ ਅਪਭ੍ਰੰਸ਼ ਭਾਸ਼ਾ ਦੇ ਪ੍ਰਭਾਵ ਤੋਂ ਮੁਕਤ ਸ਼ੁੱਧ ਪੰਜਾਬੀ ਵਿੱਚ ਲਿਖਣ ਵਾਲੇ ਪਹਿਲੇ ਸੂਫੀ ਕਵੀ ਹੋਏ ਨੇ ਸ਼ੇਖ ਫਰੀਦ ਜੀ, ਮਤਲਬ ਕਿ ਪਹਿਲੇ ਕਵੀ ਹੋਏ ਨੇ ਸ਼ੇਖ ਫਰੀਦ ਜੀ, ਜਿਨ੍ਹਾਂ ਨੇ ਅਪਭ੍ਰੰਸ਼ ਭਾਸ਼ਾ ਤੋਂ ਮੁਕਤ ਹੋ ਕੇ ਸ਼ੁੱਧ ਪੰਜਾਬੀ ਦੇ ਵਿੱਚ ਲਿਖਿਆ। ਅੱਗੇ ਹੈਗਾ ਅਮੀਰ ਖੁਸਰੋ ਬਾਰਾਂ ਸੌ ਚੁਰੰਜਾ ਤੋਂ ਲੈ ਕੇ ਤੇਰ੍ਹਾਂ ਸੌ ਪੈਂਤੀ ਤੱਕ, ਸ਼ੇਖ ਸਫਰੁਦੀਨ ਬੋਲੀ ਕਲੰਦਰ ਤੇਰ੍ਹਾਂ ਸੌ ਚੌਵੀ ਈਸਵੀ ਦੇ ਵਿੱਚ ਮ੍ਰਿਤੂ ਹੁੰਦੀ ਆ। ਅਤੇ ਸ਼ਾਹ ਮੀ ਮੀਰਾ ਜੀ ਨੇ ਸੂਫੀ ਵਿਚਾਰਧਾਰਾ ਨੂੰ ਪ੍ਰਗਟਾਉਣ ਲਈ ਲੋਕ ਕਾਵਿ ਰੂਪਾਂ, ਕਾਫੀਆਂ ਅਤੇ ਦੋਹਿਆਂ ਦੀ ਵਰਤੋਂ ਕੀਤੀ ਹੈ। ਦੋਹੇ ਇਹਨਾਂ ਦੇ ਸ਼ਬਦਾਂ ਵਿੱਚ ਅਰਬੀ ਫਾਰਸੀ ਦਾ ਅੰਸ਼ ਕਾਫੀ ਮਿਲਦਾ। ਬਿਰਹਾ ਕਾਵਿ ਧਾਰਾ ਦਾ ਜਨਮ ਅਦਹਾ ਮਾਨ ਸੀ, ਜਿਸ ਨੇ ਸਨੇਹ ਰਾਸੋ ਅਤੇ ਚਾਂਦ ਬਰਦਾਈ ਨੇ ਪ੍ਰਿਥਵੀ ਰਾਜ ਰਾਸੋ ਦੀ ਪਹਿਲੀ ਵਾਰ ਪੁਰਾਤਨ ਪੰਜਾਬੀ ਦੇ ਅਪਭ੍ਰੰਸ਼ ਭਾਸ਼ਾ ਰੂਪ ਦੇ ਵਿੱਚ ਬਿਰਹਾ ਵਿਜੋਗ ਦੇ ਭਾਵਾਂ ਨੂੰ ਪ੍ਰਗਟ ਕੀਤਾ। ਅੱਗੇ ਹੈਗਾ ਸੁ ਪੰਜਾਬੀ ਸੂਫੀ ਕਾਵਿ ਧਾਰਾ ਦਾ ਆਰੰਭ ਕਦੋਂ ਅਤੇ ਕਿਸ ਦੀ ਰਚਨਾ ਨਾਲ ਹੁੰਦਾ? ਪੰਜਾਬੀ ਸੂਫੀ ਕਾਵਿ ਧਾਰਾ ਦਾ ਆਰੰਭ ਪੂਰਵ ਨਾਨਕ ਕਾਲ ਦੇ ਵਿੱਚ ਸ਼ੇਖ ਫਰੀਦ ਜੀ ਦੀ ਰਚਨਾ ਨਾਲ ਹੁੰਦਾ। ਸ਼ੇਖ ਫਰੀਦ ਦਾ ਜਨਮ ਗਿਆਰਾਂ ਸੌ ਤਿਹੱਤਰ ਈਸਵੀ ਦੇ ਪਿੰਡ ਖੋਤਵਾਲ, ਅੱਜ ਕੱਲ੍ਹ ਇਹਨੂੰ ਚਾਵਲੀ ਮੁਸ਼ਾਇਖ ਕਿਹਾ ਜਾਂਦਾ, ਜਿਹੜਾ ਮੁਲਤਾਨ ਵਿੱਚ ਪਿਤਾ ਸੁਲੇਮਾਨ ਦੇ ਘਰ ਹੋਇਆ। ਬਾਰਾਂ ਸੌ ਛਿਆਹਠ ਈਸਵੀ ਦੇ ਵਿੱਚ ਬਾਰਾਂ ਸੌ ਛਿਆਹਠ ਦੇ ਵਿੱਚ ਅਕਾਲ ਚਲਾਣਾ ਕਰਦੇ ਨੇ। ਸ਼ੇਖ ਫਰੀਦ ਜੀ ਦੀ ਕਿੰਨੀ ਰਚਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ? ਸ਼ੇਖ ਫਰੀਦ ਜੀ ਦੀ ਰਚਨਾ ਇਹ ਦੋ ਹਜ਼ਾਰ ਬਾਈ, ਤੇਈ, ਚੌਵੀ ਦੇ ਵਿੱਚ ਆਇਆ ਹੋਇਆ। ਸ਼ੇਖ ਫਰੀਦ ਜੀ ਦੀ ਜਿਹੜੀ ਕਿ ਰਚਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਸੌ ਬਾਰਾਂ ਸ਼ਲੋਕ ਨੇ, ਚਾਰ ਸ਼ਬਦ ਨੇ, ਦੋ ਰਾਗ ਆਸਾ ਦੇ ਵਿੱਚ ਨੇ, ਦੋ ਰਾਗ ਸੂਹੀ ਦੇ ਵਿੱਚ ਨੇ। ਅੱਗੇ ਹੈਗਾ ਸ਼ੇਖ ਫਰੀਦ ਜੀ ਦੀ ਰਚਨਾ ਦਾ ਵਿਸ਼ਾ ਕੀ ਹੈ? ਸੰਸਾਰ ਦੀ ਨਾਸ਼ਮਾਨਤਾ, ਗੁਰੂ ਦੀ ਸ਼ਰਨ, ਰੱਬ ਦੀ ਰਜ਼ਾ ਵਿੱਚ ਰਹਿਣਾ, ਪ੍ਰਭੂ ਪ੍ਰੇਮ, ਦਰਵੇਸ਼ੀ, ਸਬਰ ਸੰਤੋਖ, ਨਿਮਰਤਾ, ਕਠਿਨ ਘਾਲਣਾ ਘਾਲਣੀ, ਇਹ ਸ਼ੇਖ ਫਰੀਦ ਜੀ ਦੀ ਰਚਨਾ ਦੇ ਵਿਸ਼ੇ ਨੇ। ਸ਼ੇਖ ਫਰੀਦ ਜੀ ਦੀ ਰਚਨਾ ਦੀ ਬੋਲੀ ਕਿਹੋ ਜਿਹੀ ਹੈ? ਸ਼ੇਖ ਫਰੀਦ ਜੀ ਦੀ ਰਚਨਾ ਦੀ ਬੋਲੀ ਉੱਪਰ ਲਹਿੰਦੀ ਮੁਲਤਾਨੀ ਦਾ ਪ੍ਰਭਾਵ ਆ। ਬੋਲੀ ਸ਼ੁੱਧ ਤੇ ਸਵਾਰੀ ਹੋਈ ਹੈ। ਇਸ ਉਸਦੇ ਵਿੱਚ ਅਰਬੀ ਫਾਰਸੀ ਦੇ ਸ਼ਬਦਾਂ ਦੀ ਲੋਕ ਮੁਹਾਵਰੇ ਅਨੁਸਾਰ ਵਰਤੋਂ ਹੈ। ਅੱਗੇ ਹੈਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਬਾਣੀ ਸ਼ੇਖ ਫਰੀਦ ਸ਼ੱਕਰਗੰਜ ਦੀ ਹੈ ਜਾਂ ਸ਼ੇਖ ਬ੍ਰਹਮ ਦੀ? ਤਾਂ ਸ਼ੇਖ ਫਰੀਦ ਸ਼ੱਕਰਗੰਜ ਜੀ ਦੀ ਹੈ। ਸ਼ੇਖ ਫਰੀਦ ਜੀ ਦੇ ਸੰਸਾਰ ਦੀ ਨਾਸ਼ਮਾਨਤਾ ਬਾਰੇ ਕੀ ਵਿਚਾਰ ਨੇ? ਸ਼ੇਖ ਫਰੀਦ ਜੀ ਨੇ ਆਪਣੀ ਰਚਨਾ ਦੇ ਵਿੱਚ ਇਸ ਸੰਸਾਰ ਦੀ ਨਾਸ਼ਮਾਨਤਾ ਤੇ ਮੌਤ ਦੀ ਅਟਲਤਾ ਨੂੰ ਦ੍ਰਿੜਾਇਆ। ਉਹ ਲਿਖਦੇ ਨੇ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ, ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਇਹ ਇਸ ਨਾਸ਼ਮਾਨ ਸੰਸਾਰ ਦੇ ਵਿੱਚ ਮਨੁੱਖ ਦੀ ਮੌਤ ਅਟੱਲ ਆ ਅਤੇ ਇਸ ਕਰਕੇ ਇੱਥੇ ਸੰਸਾਰਿਕ ਪਦਾਰਥਾਂ ਦੇ ਅਡੰਬਰ ਨੇ ਜਿਹੜੇ, ਉਹ ਸਾਰਾ ਕੁਛ ਉਸਾਰਨਾ ਵਿਅਰਥ ਹੈ। ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰਦੇ ਵੀ ਗਏ, ਕੂੜਾ ਸੌਦਾ ਕਰ ਗਏ ਗੌਰੀ ਆਏ ਪਏ। ਅੱਗੇ ਆ ਫਰੀਦ ਜੀ ਆਪਣੇ ਸ਼ਲੋਕ ਵਿੱਚ ਕਿਹੋ ਜਿਹੇ ਨੈਤਿਕ ਗੁਣਾਂ ਨੂੰ ਧਾਰਨ ਕਰਨ ਦਾ ਉਪਦੇਸ਼ ਦਿੰਦੇ ਨੇ? ਸ਼ੇਖ ਫਰੀਦ ਜੀ ਆਪਣੇ ਸ਼ਲੋਕਾਂ ਵਿੱਚ ਮਨੁੱਖ ਨੂੰ ਨਿਮਰਤਾ, ਨਿਰਮਾਣਤਾ ਧਾਰਨ ਕਰਨਾ, ਰੁੱਖੀ ਸੁੱਖੀ ਖਾਣਾ, ਮਿੱਠਾ ਬੋਲਣਾ, ਪਖੰਡ ਤੇ ਦਿਖਾਵੇ ਦਾ ਧਾਰਮਿਕ ਜੀਵਨ ਨਾ ਅਪਣਾਉਣ ਅਤੇ ਨੈਤਿਕ ਗੁਣਾਂ ਨੂੰ ਧਾਰਨ ਕਰਨ ਦੀ ਪ੍ਰੇਰਨਾ ਦਿੰਦੇ ਨੇ। ਜਿਵੇਂ ਕਿ ਫਰੀਦਾ ਜਿਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀ ਸਾਈਂ ਦੇ ਦਰਬਾਰ।
ਸਾਈਂ ਸਾਈਂ ਦੇ ਦਰਬਾਰ। ਅੱਗੇ ਹੈਗਾ ਥਰਟੀਨ ਕੁਐਸਚਨ, ਸ਼ੇਖ ਫਰੀਦ ਜੀ ਦੇ ਸ਼ਲੋਕਾਂ ਵਿੱਚ ਸ਼ਰਾ ਦੇ ਕਿੰਨਾਂ ਨਿਯਮਾਂ ਦੀ ਪਾਲਣਾ ਦਾ ਉਪਦੇਸ਼ ਦਿੱਤਾ ਗਿਆ? ਜਾਂ ਬਾਬਾ ਫਰੀਦ ਜੀ ਸ਼ਰੀਅਤ ਦਾ ਪਾਬੰਦ ਕਵੀ ਕਿਉਂ ਕਿਹਾ ਜਾਂਦਾ? ਇਸ ਨਾਲ ਸੰਬੰਧਿਤ ਕੋਈ ਇੱਕ ਸ਼ਲੋਕ ਲਿਖੋ। ਬਾਬਾ ਫਰੀਦ ਜੀ ਸ਼ਰੀਅਤ ਦੇ ਪਾਬੰਦ ਕਵੀ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਉਹ ਆਪਣੀ ਰਚਨਾ ਦੇ ਵਿੱਚ ਇਸ ਇਸਲਾਮੀ ਸ਼ਰਾ ਦੇ ਅਨੁਸਾਰ ਵੁਜ਼ੂ ਕਰਨ ਵੁਜ਼ੂ ਕਰਨ, ਮਸੀਤ ਜਾਣ ਤੇ ਪੰਜ ਵੇਲੇ ਨਮਾਜ਼ ਪੜ੍ਹਨ ਦੀ ਸਿੱਖਿਆ ਦਿੰਦੇ ਨੇ ਤੇ ਉਹ ਲਿਖਦੇ ਨੇ, ਵੈਸੇ ਵਜ਼ੂ ਹੁੰਦਾ ਇਹ, ਚਲੋ ਇੱਕ ਵਾਰ ਚੈੱਕ ਕਰ ਲਿਓ। ਫਰੀਦਾ ਬੇਨਿਆਜ਼ਾ ਕੁੱਤਿਆਂ ਇਹ ਨਾ ਭਲ ਰੀਤ, ਕਬਹੀ ਚੱਲ ਨਾ ਆਇਆ ਪੰਜੇ ਵਕਤ ਮਸੀਤ। ਅਗਲਾ ਕੁਐਸਚਨ ਹੈ, ਗੁਰੂ ਨਾਨਕ ਕਾਲ ਪੰਦਰਾਂ ਸੌ ਇੱਕ ਤੋਂ ਲੈ ਕੇ ਸਤਾਰਾਂ ਸੌ ਈਸਵੀ ਤੱਕ ਸੂਫੀ ਕਾਵਿ ਧਾਰਾ ਬਾਰੇ ਜਾਣਕਾਰੀ ਦੇਣੀ ਹੈ। ਸ਼੍ਰੀ ਗੁਰੂ ਨਾਨਕ ਕਾਲ ਸੂਫੀ ਕਾਵਿ ਧਾਰਾ ਦੇ ਵਿਕਾਸ ਦਾ ਸਮਾਂ ਹੈ। ਪੰਜਾਬੀ ਸੂਫੀ ਕਵੀਆਂ ਨੇ ਜਨ ਭਾਸ਼ਾ, ਲੋਕ ਛੰਦਾਂ, ਲੋਕ ਕਾਵਿ ਰੂਪਾਂ, ਦੇਸੀ ਅਲੰਕਾਰਾਂ ਅਤੇ ਠੇਠ ਸ਼ਬਦਾਵਲੀ ਸ਼ਬਦਾਵਲੀ ਵਿੱਚ ਮਾਨਵ ਕਲਿਆਣ, ਵਿਸ਼ਵ ਪਿਆਰ, ਭਰਾਤਰੀ ਭਾਵ, ਸਾਂਝੀਵਾਲਤਾ ਅਤੇ ਸੱਚੇ ਇਸ਼ਕ ਦੇ ਉੱਚ ਭਾਵਾਂ ਨੂੰ ਪ੍ਰਗਟਾਇਆ ਅਤੇ ਇਸ ਤਰ੍ਹਾਂ ਪੰਜਾਬੀ ਨੂੰ ਲੋਕਪ੍ਰਿਯ ਬਣਾ ਦਿੱਤਾ। ਸੂਫੀ ਕਾਵਿ ਧਾਰਾ ਉੱਤੇ ਗੁਰਮਤਿ ਆਸ਼ੇ, ਸ਼ੈਲੀ ਅਤੇ ਸ਼ਬਦਾਵਲੀ ਦਾ ਡੂੰਘਾ ਪ੍ਰਭਾਵ ਆ। ਸ਼ਾਹ ਹੁਸੈਨ ਪੰਦਰਾਂ ਸੌ ਉਨਤਾਲੀ ਤੋਂ ਲੈ ਕੇ ਪੰਦਰਾਂ ਸੌ ਤਰਾਨਵੇਂ ਈਸਵੀ ਤੱਕ, ਸੁਲਤਾਨ ਬਾਹੂ, ਇਹਨਾਂ ਦਾ ਸਾਰਿਆਂ ਦਾ ਟਾਈਮ ਪੀਰੀਅਡ ਆ ਸੋਲਾਂ ਸੌ ਇਕੱਤੀ ਤੋਂ ਲੈ ਕੇ, ਅਗਰ ਤੁਹਾਨੂੰ ਯਾਦ ਹੁੰਦਾ ਤਾਂ ਠੀਕ ਆ, ਨਹੀਂ ਤੁਸੀਂ ਛੱਡ ਸਕਦੇ ਹੋ ਸਮੈਸਟਰ ਫੋਰਥ ਬਾਰੇ। ਸੋਲਾਂ ਸੌ ਇਕੱਤੀ ਤੋਂ ਲੈ ਕੇ ਸੋਲਾਂ ਸੌ ਇਕਾਨਵੇਂ। ਸ਼ਾਹ ਸ਼ਰਫ ਹੈਗਾ ਸੋਲਾਂ ਸੌ ਚੌਵੀ ਤੋਂ ਲੈ ਕੇ ਸਤਾਰਾਂ ਸੌ ਚੌਵੀ। ਸ਼੍ਰੀ ਗੁਰੂ ਨਾਨਕ ਕਾਲ ਦੇ ਪ੍ਰਸਿੱਧ ਸੂਫੀ ਕਵੀ ਹੋਏ ਨੇ ਇਹ ਅਤੇ ਸ਼ਾਹ ਹੁਸੈਨ ਨੇ ਇੱਕ ਸੌ ਤਰੇਹਠ ਕਾਫੀਆਂ ਲਿਖੀਆਂ ਨੇ, ਸੁਲਤਾਨ ਬਾਹੂ ਨੇ ਛੇ ਹਰਫੀਆਂ, ਸ਼ਾਹ ਸ਼ਰਫ ਨੇ ਸ਼ੁਤਰਨਾਮਾ ਦੀ ਰਚਨਾ ਕੀਤੀ ਹੈ। ਅੱਗੇ ਹੈਗਾ ਸ਼ਾਹ ਹੁਸੈਨ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਸ਼ਾਹ ਹੁਸੈਨ ਪੰਦਰਾਂ ਸੌ ਉਨਤਾਲੀ ਈਸਵੀ 'ਚ ਲਾਹੌਰ ਵਿਖੇ ਪਿਤਾ ਸ਼ੇਖ ਉਸਮਾਨ ਜੁਲਾਹੇ ਦੇ ਘਰ ਉਹਨਾਂ ਦਾ ਜਨਮ ਹੁੰਦਾ ਅਤੇ ਉਹ ਪੰਦਰਾਂ ਸੌ ਨੜਿਨਵੇਂ ਈਸਵੀ 'ਚ ਅਕਾਲ ਚਲਾਣਾ ਕਰਦੇ ਨੇ। ਸ਼ਾਹ ਹੁਸੈਨ ਨੇ ਪੰਜਾਬੀ 'ਚ ਕਿੰਨੀਆਂ ਕਾਫੀਆਂ ਦੀ ਰਚਨਾ ਕੀਤੀ? ਇੱਕ ਸੌ ਤਰੇਹਠ ਕਾਫੀਆਂ ਦੀ ਰਚਨਾ ਕੀਤੀ ਆ। ਸ਼ਾਹ ਹੁਸੈਨ ਦੀ ਰਚਨਾ ਤੇ ਵਿਸ਼ੇ ਤੇ ਕਾਵਿ ਵਿਸ਼ੇਸ਼ਤਾਵਾਂ ਲਿਖਣੀਆਂ ਨੇ। ਸ਼ਾਹ ਹੁਸੈਨ ਪੰਦਰਾਂ ਸੌ ਉਨਤਾਲੀ ਤੋਂ ਲੈ ਕੇ ਪੰਦਰਾਂ ਸੌ ਨੜਿਨਵੇਂ ਈਸਵੀ ਤੱਕ ਗੁਰੂ ਨਾਨਕ ਕਾਲ ਦਾ ਮਹੱਤਵਪੂਰਨ ਸੂਫੀ ਕਵੀ ਸੀ। ਉਸਨੇ ਪੰਜਾਬੀ ਵਿੱਚ ਇੱਕ ਸੌ ਤਰੇਹਠ ਕਾਫੀਆਂ ਦੀ ਰਚਨਾ ਕੀਤੀ ਹੈ। ਉਹਨਾਂ ਦੇ ਵਿਸ਼ੇ ਸੂਫੀ ਰਹੱਸਵਾਦ, ਰੱਬੀ ਇਸ਼ਕ, ਬਿਰਹਾ, ਵਿਰਾਗ, ਨੇਕ ਅਮਲਾਂ ਦਾ ਉਪਦੇਸ਼ ਤੇ ਰੱਬੀ ਬੰਦਗੀ ਦੀ ਪ੍ਰੇਰਨਾ ਦੇਣ ਵਾਲੇ ਨੇ। ਉਸ ਦੀਆਂ ਕਾਫੀਆਂ ਉਚੇਰੇ ਰੋਮਾਂਸ, ਤੀਬਰ ਪ੍ਰੇਮ, ਸਰੋਦੀ ਅੰਸ਼, ਗੀਤਾਂ ਵਰਗੀ ਸਰਲਤਾ, ਭਾਸ਼ਾ ਦੀ ਸਾਦਗੀ, ਮਿਠਾਸ, ਘਰੋਗੀ ਉਪਮਾਵਾਂ, ਰੂਪਕਾਂ, ਚਿੰਨ੍ਹਾਂ ਅਤੇ ਬਿੰਬਾਂ ਨਾਲ ਭਰਪੂਰ ਆ। ਅੱਗੇ ਹੈਗਾ ਸ਼ਾਹ ਹੁਸੈਨ ਦੀ ਰਚਨਾ ਤੇ ਰੂਪਕ ਗੁਣ ਲਿਖਣੇ ਨੇ ਦੇ ਰੂਪ ਰੂਪਕ ਗੁਣ। ਸ਼ਾਹ ਹੁਸੈਨ ਦੀਆਂ ਕਾਫੀਆਂ ਰਾਗਾਤਮਕ ਨੇ ਅਤੇ ਉਹਨਾਂ ਵਿੱਚ ਘਰੇਲੂ ਸੰਕੇਤ, ਚਿੰਨ੍ਹ, ਅਲੰਕਾਰਾਂ ਦੀ ਵਰਤੋਂ ਆ। ਬੋਲੀ ਮੁਹਾਵਰੇਦਾਰ ਅਤੇ ਸਰਲ ਆ। ਸ਼ਾਹ ਹੁਸੈਨ ਕਿਹੜੇ ਇਸ਼ਕ ਦੀ ਗੱਲ ਕਰਦਾ? ਇਸ਼ਕ ਹਕੀਕੀ ਦੀ। ਸੁਲਤਾਨ ਬਾਹੂ ਦੇ ਜਨਮ ਤੇ ਅਕਾਲ ਚਲਾਣੇ ਦਾ ਸਮਾਂ ਸੋਲਾਂ ਸੌ ਇਕੱਤੀ ਤੋਂ ਲੈ ਕੇ ਸੋਲਾਂ ਸੌ ਨੜਿਨ ਇਕਾਨਵੇਂ, ਸੋਲਾਂ ਸੌ ਇਕਾਨਵੇਂ। ਸੁਲਤਾਨ ਬਾਹੂ ਨੇ ਪੰਜਾਬੀ ਵਿੱਚ ਕੀ ਲਿਖਿਆ, ਉਸ ਦੀਆਂ ਵਿਸ਼ੇਸ਼ਤਾਵਾਂ।
ਸੁਲਤਾਨ ਬਾਹੂ ਨੇ ਬਹੁਤੀ ਰਚਨਾ ਅਰਬੀ ਫਾਰਸੀ ਦੇ ਵਿੱਚ ਕੀਤੀ ਹੈ। ਉਸਨੇ ਪੰਜਾਬੀ ਵਿੱਚ ਕੁਝ ਦੋਹੜਿਆਂ ਦੀ ਰਚਨਾ ਕੀਤੀ ਹੈ ਤੇ ਉਸਦੀ ਪੁਸਤਕ ਹੈਗੀ ਆ ਆਬੇ ਆਵੇਜਾਤ ਬਾਹੂ ਦੇ ਵਿੱਚ ਦਰਜ ਨੇ, ਆਵੇਜਾਤ, ਤੇ ਇਹ ਸ਼ਹਰਫੀ ਰੂਪ ਦੇ ਵਿੱਚ ਹੈ। ਤੇ ਉਸਦੇ ਲਿਖੇ ਦੋਹੜਿਆਂ ਦੀ ਹਰ ਸਤਰ ਦੇ ਅੰਤ ਦੇ ਵਿੱਚ ਹੂ ਸ਼ਬਦ ਆਉਂਦਾ ਤੇ ਉਸਦੀ ਰਚਨਾ ਵਿੱਚ ਰੱਬੀ ਪ੍ਰੇਮ ਆ, ਮੁਰਸ਼ਿਦ ਦੀ ਮਹਿਮਾ ਤੇ ਕਰਮਕਾਂਡ ਦਾ ਖੰਡਨ ਆ। ਉਸਦੀ ਬੋਲੀ ਉੱਪਰ ਲਹਿੰਦੀ ਤੇ ਫਾਰਸੀ ਦਾ ਪ੍ਰਭਾਵ ਹੈ। ਸ਼ਾਹ ਸਰਫ ਦਾ ਜਨਮ ਤੇ ਚਲਾਣੇ ਦਾ ਸਮਾਂ ਸੋਲਾਂ ਸੌ ਚੌਵੀ ਤੋਂ ਲੈ ਕੇ ਸਤਾਰਾਂ ਸੌ ਚੌਵੀ ਈਸਵੀ ਤੱਕ ਆ ਸ਼ਾਹ ਸ਼ਰਫ ਦਾ ਸਮਾਂ। ਸ਼ਾਹ ਸ਼ਰਫ ਨੇ ਪੰਜਾਬੀ ਵਿੱਚ ਕੀ ਲਿਖਿਆ, ਉਸਦੀ ਰਚਨਾ ਦਾ ਵਿਸ਼ਾ। ਸ਼ਾਹ ਸਰਫ ਨੇ ਪੰਜਾਬੀ ਵਿੱਚ ਦੋਹੜੇ ਤੇ ਕਾਫੀਆਂ ਦੀ ਰਚਨਾ ਕੀਤੀ ਆ। ਨਾਮ ਸਿਮਰਨ, ਤਿਆਗ ਦੀ ਭਾਵਨਾ, ਮਨੁੱਖਤਾ ਦੀ ਸੇਵਾ ਉਸਦੇ ਵਿਸ਼ੇ ਨੇ ਤੇ ਉਸਨੇ ਇੱਕ ਸ਼ੁਤਰਨਾਮਾ ਵੀ ਰਚਿਆ। ਉਸਦੀ ਭਾਸ਼ਾ ਮੁਲਤਾਨੀ ਰੰਗ ਵਾਲੀ ਪੰਜਾਬੀ ਆ। ਅੱਗੇ ਹੈਗਾ ਸ਼ਾਹ ਸਰਫ ਦੀ ਰਚਨਾ ਤੇ ਉਸਦੇ ਵਿਸ਼ੇਸ਼ਤਾਵਾਂ ਬਾਰੇ ਦੱਸਣਾ। ਸ਼ਾਹ ਸਰਫ ਗੁਰੂ ਨਾਨਕ ਕਾਲ ਦਾ ਮਹੱਤਵਪੂਰਨ ਸੂਫੀ ਕਵੀ ਹੈ ਤੇ ਉਸਨੇ ਪੰਜਾਬੀ ਵਿੱਚ ਦੋਹੜੇ, ਕਾਫੀਆਂ ਤੇ ਸ਼ੁਤਰਨਾਮਾ ਲਿਖਿਆ। ਉਸ ਦੀਆਂ ਕਾਫੀਆਂ ਵਿਛੋੜੇ ਦੇ ਦਰਦ ਤੇ ਵਿਰਾਗ ਨਾਲ ਭਰਪੂਰ ਨੇ। ਉਸਦੇ ਅਨੁਭਵ ਅਨੁਸਾਰ ਪ੍ਰੇਮ ਪਿਆਲਾ ਪੀਣ ਲਈ ਆਪਣੇ ਆਪ ਨੂੰ ਰੂੰ ਵਾਂਗ ਤੁੰਬਾਉਣਾ ਤੇ ਤਿਲਾਂ ਵਾਂਗੂ ਕੜਾਉਣਾ ਪੈਂਦਾ। ਉਸਦੀ ਬੋਲੀ ਠੇਠ ਹੈ ਤੇ ਕਿਤੇ ਕਿਤੇ ਲਹਿੰਦੀ ਦੇ ਸ਼ਬਦ ਵੀ ਮੌਜੂਦ ਨੇ ਤੇ ਫਾਰਸੀ ਦਾ ਅਸਰ ਵੀ ਹੈ। ਗੁਰੂ ਨਾਨਕ ਕਾਲ ਦੇ ਸੂਫੀ ਕਵੀ ਨੇ ਸ਼ਾਹ ਹੁਸੈਨ, ਸੁਲਤਾਨ ਬਾਹੂ, ਸ਼ਾਹ ਸ਼ਰਫ। ਗੁਰੂ ਨਾਨਕ ਕਾਲ ਦੇ ਕਿਹੜੇ ਕਿਹੜੇ ਕਵੀਆਂ ਨੇ ਕਾਫੀਆਂ ਦੀ ਰਚਨਾ ਕੀਤੀ ਹੈ? ਸ਼ਾਹ ਹੁਸੈਨ ਨੇ ਤੇ ਸ਼ਾਹ ਸਰਫ ਨੇ। ਸ਼ਾਹ ਹੁਸੈਨ ਤੇ ਸ਼ਾਹ ਸ਼ਰਫ ਨੇ ਜਿਹੜੇ ਕਿ ਕਾਫੀਆਂ ਦੀ ਰਚਨਾ ਕੀਤੀ ਹੈ। ਮੱਧਕਾਲ ਜਾਂ ਕਿੱਸਾ ਕਾਲ ਵਿੱਚ ਕਿਹੜੀ ਕਾਵਿ ਧਾਰਾ ਆਪਣੇ ਸਿਖਰ 'ਤੇ ਪਹੁੰਚਦੀ ਆ? ਹਾਂਜੀ, ਮੱਧਕਾਲ ਜਾਂ ਕਿੱਸਾ ਕਾਵਿ ਅਠਾਰ੍ਹਵੀਂ ਤੇ ਉੱਨੀਵੀਂ ਸਦੀ ਹੈ। ਇਹਦੇ ਵਿੱਚ ਗੁਰੂ ਨਾਨਕ ਕਾਲ ਵਿੱਚ ਪ੍ਰਚਲਿਤ ਹੋਈ ਕਿੱਸਾ ਕਾਵਿ ਧਾਰਾ ਵਾਰਿਸ ਸ਼ਾਹ ਦੀ ਹੀਰ ਦੀ ਰਚਨਾ ਆਪਣੇ ਸਿਖਰ 'ਤੇ ਪਹੁੰਚਦੀ ਹੈ। ਮਤਲਬ ਕਿ ਵਾਰਿਸ ਸ਼ਾਹ ਦੀ ਹੀਰ ਆ ਜਿਹੜੀ ਸਭ ਤੋਂ ਵੱਧ ਪ੍ਰਸਿੱਧ ਹੋਈ ਆ ਤੇ ਇਹਨੂੰ ਕਿੱਸਾ ਕਾਵਿ ਦਾ ਸੁਨਹਿਰੀ ਕਾਲ ਕਿਹਾ ਜਾਂਦਾ। ਇਸ ਤੋਂ ਇਲਾਵਾ ਆਦਿ ਕਾਲ ਦੇ ਵਿੱਚ ਪ੍ਰਚਲਿਤ ਸੂਫੀ ਕਾਵਿ ਧਾਰਾ ਅਠਾਰ੍ਹਵੀਂ ਸਦੀ ਵਿੱਚ ਬੁੱਲ੍ਹੇ ਸ਼ਾਹ ਦੀ ਕਵਿਤਾ ਨਾਲ ਸਿਖਰ 'ਤੇ ਪਹੁੰਚਦੀ ਆ ਤੇ ਉੱਨੀਵੀਂ ਸਦੀ ਦੇ ਵਿੱਚ ਗੁਲਾਮ ਫਰੀਦ ਦੀ ਰਚਨਾ ਨਾਲ ਇਸ ਦਾ ਪਤਨ ਹੁੰਦਾ। ਮੱਧਕਾਲ ਦੇ ਪ੍ਰਸਿੱਧ ਸੂਫੀ ਕਵੀਆਂ ਦੇ ਨਾਮ ਦੱਸਣੇ ਨੇ। ਮੱਧਕਾਲ ਦੀ ਸੂਫੀ ਕਾਵਿ ਧਾਰਾ ਅਠਾਰ੍ਹਵੀਂ ਸਦੀ ਵਿੱਚ ਬੁੱਲ੍ਹੇ ਸ਼ਾਹ ਸੋਲਾਂ ਸੌ ਅੱਸੀ ਤੋਂ ਲੈ ਕੇ ਸਤਾਰਾਂ ਸੌ ਅਠਵੰਜਾ ਨਾਲ ਸਿਖਰ 'ਤੇ ਪਹੁੰਚਦੀ ਆ। ਉੱਨੀਵੀਂ ਸਦੀ ਦੇ ਵਿੱਚ ਹਾਸ਼ਮ ਸਤਾਰਾਂ ਸੌ ਪੈਂਤੀ ਤੋਂ ਅਠਾਰਾਂ ਸੌ ਤਰਤਾਲੀ ਈਸਵੀ ਤੱਕ, ਗੁਲਾਮ ਫਰੀਦ ਅਠਾਰਾਂ ਸੌ ਇਕਤਾਲੀ ਤੋਂ ਲੈ ਕੇ ਉੱਨੀ ਸੌ ਇੱਕ ਈਸਵੀ ਤੱਕ ਅੰਤਿਮ ਪੜਾਅ 'ਤੇ ਪਹੁੰਚਦੀ ਆ। ਤੇ ਇਹਨਾਂ ਤੋਂ ਇਲਾਵਾ ਅਲੀ ਹੈਦਰ ਅਠਾਰ੍ਹਵੀਂ ਸਦੀ ਦੇ ਇੱਕ ਹੋਰ ਪ੍ਰਸਿੱਧ ਸੂਫੀ ਕਵੀ ਸੀ। ਅਠਾਰ੍ਹਵੀਂ ਸਦੀ ਦੇ ਸੂਫੀ ਕਵੀਆਂ ਦਾ ਨਾਮ ਦੱਸਣੇ ਨੇ ਬੁੱਲ੍ਹੇ ਸ਼ਾਹ, ਅਲੀ ਹੈਦਰ, ਖਵਾਜਾ ਫਰਦ ਫਕੀਰ, ਸੈਯਦ ਗੁਲਾਮ ਕਾਦਰ ਸ਼ਾਹ, ਗੁਲਾਮ ਜਿਲਾਨੀ ਰੋਹਤਕੀ, ਅਤਾ ਮੁਹੰਮਦ, ਮੀਆਂ ਇਬਰਾਹਿਮ ਖੁਸ਼ਦਿਲ, ਵਜੀਦ ਤੇ ਸੱਚਲ। ਉੱਨੀਵੀਂ ਸਦੀ ਦੇ ਸੂਫੀ ਕਵੀਆਂ ਦੇ ਨਾਮ ਦੱਸਣੇ ਨੇ ਹਾਸ਼ਮ, ਖਵਾਜਾ ਗੁਲਾਮ ਫਰੀਦ, ਗੁਲਾਮ ਮੁਸਤਫਾ ਮਗਸੂਸ, ਗੁਲਾਮ ਹੁਸੈਨ ਕੈਲਿਆਂ ਵਾਲਾ, ਤੇ ਮੁਹੰਮਦ ਦੀਨ ਚਿਸ਼ਤੀ, ਮੁਹੰਮਦ ਅਸ਼ਰਫ, ਮੁਹੰਮਦ ਹਿਦਾਇਤੁੱਲਾ, ਮਸ਼ਤੂਨ ਖਾਂ ਮੁਸ ਮੁਸਤਨ, ਮੁਹੰਮਦ ਬਖਸ਼ ਨੌਰੇਜ਼ ਤੇ ਮੀਆਂ ਬਖਸ਼। ਬੁੱਲ੍ਹੇ ਸ਼ਾਹ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਉਸਦੇ ਪਿਤਾ ਦਾ ਨਾਂ ਕੀ ਸੀ? ਬੁੱਲ੍ਹੇ ਸ਼ਾਹ ਦਾ ਜਨਮ ਸੋਲਾਂ ਸੌ ਅੱਸੀ ਈਸਵੀ ਦੇ ਵਿੱਚ ਪਾਂਡੋਕੇ ਦੇ ਵਿੱਚ ਹੋਇਆ ਤੇ ਜ਼ਿਲ੍ਹਾ ਲਾਹੌਰ ਦੇ ਵਿੱਚ ਪਿਤਾ ਸ਼ਕ ਸਖੀ ਮੁਹੰਮਦ ਦਰਵੇਸ਼ ਦੇ ਘਰ ਹੋਇਆ। ਬੁੱਲ੍ਹੇ ਸ਼ਾਹ ਨੇ ਕਿੰਨੀ ਰਚਨਾ ਕੀਤੀ ਹੈ? ਬੁੱਲ੍ਹੇ ਸ਼ਾਹ ਨੇ ਇੱਕ ਸੌ ਛਪੰਜਾ ਕਾਫੀਆਂ, ਅਠਤਾਲੀ ਦੋਹੜੇ, ਚਾਲੀ ਗੰਢਾਂ। ਇੱਕ ਸੌ ਛਪੰਜਾ ਕਾਫੀਆਂ, ਚਾਲੀ ਦੋਹੜੇ, ਅਠਤਾਲੀ ਅਠਤਾਲੀ ਦੋਹੜੇ ਤੇ ਚਾਲੀ ਗੰਢਾਂ। ਅਠਤਾਲੀ ਦੋਹੜੇ ਨੇ, ਮੇਰੇ ਤੋਂ ਰੋਂਗ ਬੋਲਿਆ ਗਿਆ ਪਹਿਲਾਂ। ਚਾਲੀ ਗੰਢਾਂ, ਇੱਕ ਅਠਵਾਰਾ, ਇੱਕ ਬਾਰਾਂਮਾਂਹ ਤੇ ਤਿੰਨ ਸ਼ਹਰਫੀਆਂ। ਬੁੱਲ੍ਹੇ ਸ਼ਾਹ ਦੀ ਰਚਨਾ ਦੇ ਵਿਸ਼ੇ: ਮੁਰਸ਼ਿਦ ਪ੍ਰੇਮ, ਮੁਰਸ਼ਿਦ ਦੇ ਵਿਛੋੜੇ ਦੀ ਤੜਫ ਤੇ ਮਿਲਾਪ ਦੀ ਤਾਂਘ, ਰੱਬੀ ਇਸ਼ਕ, ਰੱਬ ਨਾਲ ਇੱਕ ਮਿੱਕਤਾ, ਅਦੈਤਵਾਦ, ਪਖੰਡੀ ਸ਼ਰੀਆ ਉੱਪਰ ਚੋਟ, ਸ਼ਰ੍ਹਾ ਦਾ ਵਿਰੋਧ, ਮਨੁੱਖੀ ਜੀਵਨ ਦੀ ਹਕੀਕਤ ਬੁੱਲ੍ਹੇ ਸ਼ਾਹ ਦੀਆਂ ਕਾਫੀਆਂ ਦੇ ਵਿਸ਼ੇ ਨੇ। ਬੁੱਲ੍ਹੇ ਸ਼ਾਹ ਕਿਸ ਇਸ਼ਕ ਦੀ ਗੱਲ ਕਰਦਾ? ਇਸ਼ਕ ਹਕੀਕੀ ਦੀ, ਤੇ ਉਸਦੇ ਮੁਰਸ਼ਿਦ ਦਾ ਨਾਂ ਸੀ ਅਨਾਇਤ ਸ਼ਾਹ ਕਾਦਰੀ। ਬੁੱਲ੍ਹੇ ਸ਼ਾਹ ਦੀ ਕਵਿਤਾ ਲੋਕ ਕਾਵਿ ਦੇ ਕਿਵੇਂ ਨੇੜੇ ਆ? ਲੋਕ ਕਾਵਿ ਦੇ ਬੁੱਲ੍ਹੇ ਸ਼ਾਹ ਦੀ ਕਵਿਤਾ ਆਪਣੀ ਵਿਵੇਕ ਸ਼ੈਲੀ, ਸਰਲ ਬੋਲੀ, ਰਾਗਾਤਮਕਤਾ, ਘਰੇਲੂ ਅਲੰਕਾਰਾਂ, ਚਿੰਨ੍ਹਾਂ, ਪ੍ਰਤੀਕਾਂ ਅਤੇ ਹਵਾਲਿਆਂ ਕਰਕੇ ਲੋਕ ਕਾਵਿ ਦੇ ਨੇੜੇ ਆ। ਮੀਆਂ ਵਜੀਦ ਦੀ ਰਚਨਾ ਵਿੱਚ ਕਿਹੜੇ-ਕਿਹੜੇ ਵਿਸ਼ੇ ਸੋਹੇ ਛੋਹੇ ਗਏ ਨੇ? ਰੱਬ ਦੇ ਭਾਣੇ ਦੀ ਆਪ ਮੁਹਾਰਤਾ, ਸੰਸਾਰ ਦੀ ਨਾਸ਼ਮਾਨਤਾ, ਨੇਕ ਕੰਮਾਂ ਦਾ ਉਪਦੇਸ਼, ਪ੍ਰਭੂ ਭਗਤੀ ਤੇ ਸਰਬ ਸਾਂਝ ਦੇ ਵਿਸ਼ੇ ਨੇ। ਮੀਆਂ ਵਜੀਦ ਦੇ ਬਹੁਤੇ ਸ਼ਲੋਕ ਦੇ ਅੰਤ ਵਿੱਚ ਕਿਹੜੀ ਤੁਕ ਵਾਰ-ਵਾਰ ਆਉਂਦੀ ਆ? ਵਜੀਦਾ ਕੌਣ ਸਾਹਿਬ ਨੂੰ ਆਖੇ, ਇਉਂ ਨੀ ਇੰਜ ਕਰ ਇੰਜ ਕਰ। ਮੀਆਂ ਵਜੀਦ ਰੱਬ ਨੂੰ ਕੀ ਉਲਾਂਭਾ ਦਿੰਦੇ ਨੇ? ਰੱਬ ਨੂੰ ਉਲਾਂਭਾ ਦਿੰਦੇ ਨੇ ਕਿ ਉਸਦਾ ਭਾਣਾ ਉਸਦੀ ਮਰਜ਼ੀ ਅਨੁਸਾਰ ਹੀ ਚੱਲਦਾ ਅਤੇ ਇਸ ਦੇ ਮਾਮਲੇ ਵਿੱਚ ਉਸ ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਇਸ ਕਰਕੇ ਉਸਦੇ ਹਰ ਸ਼ਲੋਕ ਦੇ ਅੰਤ ਦੇ ਵਿੱਚ ਇੱਕ ਤੁਕ ਵਾਰ-ਵਾਰ ਆਉਂਦੀ ਹੈ, ਵਜੀਦਾ ਕੌਣ ਸਾਹਿਬ ਨੂੰ ਆਖੇ, ਇਉਂ ਨਹੀਂ ਇੰਜ ਕਰ। ਅਲੀ ਹੈਦਰ ਦਾ ਜਨਮ ਅਤੇ ਮੌਤ ਸੋਲਾਂ ਸੌ ਨੱਬੇ ਈਸਵੀ 'ਚ ਜਨਮ, ਸਤਾਰਾਂ ਸੌ ਪਚਾਸੀ 'ਚ ਮੌਤ ਆ ਅਤੇ ਉਹ ਸੂਫੀ ਕਾਵਿ ਧਾਰਾ ਦਾ ਕਵੀ ਸੀ। ਅਲੀ ਹੈਦਰ ਨੇ ਪੰਜਾਬੀ ਵਿੱਚ ਕੀ ਕੁਛ ਲਿਖਿਆ? ਛੇ ਛੇ ਹਰਫੀਆਂ ਲਿਖੀਆਂ ਨੇ, ਇੱਕ ਨਜ਼ਮ, ਇੱਕ ਨਾਇਤ, ਅੱਲਾ ਦੇ ਦਰਬਾਰ ਮੈਂ ਕੂਕਾ, ਕਿੱਸਾ ਹੀਰ ਰਾਂਝਾ, ਕੁਝ ਸ਼ੇਅਰ ਤੇ ਇੱਕ ਦੀਵਾਨ। ਅਲੀ ਹੈਦਰ ਦੀ ਰਚਨਾ ਕਿਹੋ ਜਿਹੀ? ਅਲੀ ਹੈਦਰ ਦੀ ਰਚਨਾ ਦੇ ਵਿਸ਼ਿਆਂ ਦਾ ਮੂਲ ਆਧਾਰ ਇਸਲਾਮੀ ਵਿਚਾਰਧਾਰਾ। ਉਸ ਦੀ ਰਚਨਾ ਵਿੱਚ ਰੰਗੀਨੀ, ਬਿਰਹਾ ਦੀ ਕੂਕ, ਤੜਪ, ਵਲਵਲਾ ਤੇ ਵੇਗ ਪ੍ਰਧਾਨ ਆ। ਉਸਦੇ ਰੰਗ ਵਿੱਚੋਂ ਹੀ ਬੁੱਲ੍ਹੇ ਸ਼ਾਹ ਰੰਗਿਆ ਗਿਆ। ਹਾਸ਼ਮ ਦਾ ਜਨਮ ਤੇ ਦੇਹਾਂਤ ਸਤਾਰਾਂ ਸੌ ਪੈਂਤੀ ਈਸਵੀ 'ਚ ਜਗਦਿਉਂ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੋਇਆ। ਦੇਹਾਂਤ ਅਠਾਰਾਂ ਸੌ ਤਿਹੱਤਰ 'ਚ ਹੋਇਆ।
ਹਾਸ਼ਮ ਨੇ ਪੰਜਾਬੀ ਵਿੱਚ ਕੀ ਕੁਛ ਲਿਖਿਆ? ਹਾਸ਼ਮ ਨੇ ਜਾਂ ਹਾਸ਼ਮ ਨੂੰ ਕਿੱਸਾ ਕਾਵਿ ਦੇ ਨਾਲ ਨਾਲ ਸੂਫੀ ਕਵੀ ਕਿਉਂ ਕਿਹਾ ਜਾਂਦਾ? ਹਾਸ਼ਮ ਨੇ ਪੰਜਾਬੀ ਵਿੱਚ ਕਿੱਸੇ ਵੀ ਲਿਖੇ ਨੇ। ਹਾਂਜੀ, ਅੱਗੇ ਕੁਐਸਚਨ ਹੈਗਾ, ਹਾਸ਼ਮ ਨੇ ਪੰਜਾਬੀ ਵਿੱਚ ਕੀ ਕੁਛ ਲਿਖਿਆ? ਹਾਸ਼ਮ ਨੇ ਪੰਜਾਬੀ ਵਿੱਚ ਕਿੱਸੇ ਵੀ ਲਿਖੇ ਨੇ ਅਤੇ ਸੂਫੀ ਭਾਵਾਂ ਨਾਲ ਭਰਪੂਰ ਕਵਿਤਾ ਵੀ ਲਿਖੀ ਆ। ਉਸਦੇ ਕਿੱਸਿਆਂ ਦੇ ਵਿੱਚ ਵਰਣਿਤ ਇਸ਼ਕ ਮਜਾਜੀ ਦਾ ਵਰਣਨ ਵੀ ਰੂਹਾਨੀਅਤ ਦੇ ਉੱਚੇ ਦਰਜੇ 'ਤੇ ਪਹੁੰਚਿਆ ਹੋਇਆ। ਇਸ ਕਰਕੇ ਉਸਨੂੰ ਕਿੱਸਾ ਕਵੀ ਦੇ ਨਾਲ ਨਾਲ ਸੂਫੀ ਕਵੀ ਵੀ ਕਿਹਾ ਜਾਂਦਾ। ਮਤਲਬ ਕਿ ਹਾਸ਼ਮ ਆ ਜਿਹੜਾ ਕਿ ਕਿੱਸਾ ਕਵੀ ਵੀ ਹੋਇਆ, ਨਾਲ ਦੀ ਨਾਲ ਸੂਫੀ ਕਵੀ ਵੀ ਆ। ਅਤੇ ਉਸਨੇ ਪੰਜਾਬੀ ਵਿੱਚ ਸਭ ਤੋਂ ਪ੍ਰਸਿੱਧ ਕਿੱਸਾ ਸੱਸੀ ਪੁੰਨੂੰ ਲਿਖਿਆ। ਇਸ ਤੋਂ ਇਲਾਵਾ ਉਹਨੇ ਹੀਰ ਰਾਂਝੇ ਦੀ ਬਿਰਤੀ, ਕਿੱਸਾ ਸੋਹਣੀ ਮਾਹੀਵਾਲ, ਸ਼ੀਰੀਂ ਫਰਹਾਦ ਦੀ ਵਾਰਤਾ, ਕਿੱਸਾ ਮਹਿਮੂਦ ਯਾਰ ਗਜ਼ਨਵੀ, ਦੋਹੜੇ, ਦਰਿਆਏ ਹਕੀਕਤ, ਡਿਉਢਾ, ਗੰਜੇ ਅਸਰਾਰ, ਛੇ ਸੀਹਰਫੀਆਂ ਤੇ ਕੁਝ ਗਜ਼ਲਾਂ, ਬਾਰਾਂਮਾਂਹ ਹਾਸ਼ਮ, ਸ਼ਲੋਕ ਹਾਸ਼ਮ ਤੇ ਮਸਨਵੀ ਹਾਸ਼ਮ। ਨੈਕਸਟ ਕੁਐਸਚਨ ਹੈਗਾ, ਹਾ ਹਾਸ਼ਮ ਦੀ ਰਚਨਾ ਦੀਆਂ ਕੀ ਕੀ ਵਿਸ਼ੇਸ਼ਤਾਵਾਂ ਨੇ? ਤਾਂ ਇਸ ਦੇ ਵਿੱਚ ਉੱਚ ਦਰਜੇ ਦੇ ਕਾਵਿ ਗੁਣ ਨੇ, ਰਚਨਾ ਛੰਦਬੱਧ ਹੈ, ਉਸ ਦੇ ਵਿੱਚ ਬਿਰਹਾ ਬੜੀ ਸੂਖਮਤਾ ਨਾਲ ਵਰਣਨ ਹੈ, ਉਸ ਦੀ ਬੋਲੀ ਫਾਰਸੀ ਪ੍ਰਭਾਵ ਵਾਲੀ ਅਤੇ ਸ਼ੈਲੀ ਸੁਹਜਮਈ ਅਤੇ ਉਤਕ੍ਰਿਸ਼ਟ ਆ। ਹਾਸ਼ਮ ਦੇ ਦੋਹੜੇ ਅਤੇ ਡਿਉਢਾਂ ਸੰਬੰਧੀ ਵਿਚਾਰ ਦੱਸਣੇ ਨੇ। ਹਾਸ਼ਮ ਦੇ ਦੋਹੜੇ ਅਤੇ ਡਿਉਢ ਉਸਦੇ ਸੂਫੀ ਰਹੱਸਵਾਦ ਵਿਚਾਰਾਂ, ਰੱਬੀ ਪ੍ਰੇਮ, ਇਸ਼ਕ ਹਕੀਕੀ, ਬਿਰਹਾ, ਸੰਸਾਰ ਦੀ ਨਾਸ਼ਮਾਨਤਾ ਅਤੇ ਕਰਮਕਾਂਡ ਦਾ ਖੰਡਨ ਕਰਦੇ ਵਿਸ਼ੇ ਇਹਦੇ ਵਿੱਚ ਲਏ ਗਏ ਨੇ ਅਤੇ ਇਸ਼ਕ ਮਜਾਜੀ ਨੂੰ ਇਸ਼ਕ ਹਕੀਕੀ ਦੀ ਪੌੜੀ ਮੰਨਿਆ। ਉਹ ਮਨੁੱਖ ਨੂੰ ਹਿੰਮਤ ਨੂੰ ਯਾਰ ਬਣਾਉਣ ਲਈ ਵੀ ਕਹਿੰਦਾ ਅਤੇ ਰੂਪਕ ਪੱਖ ਤੋਂ ਦੋਹੜਿਆਂ ਦੇ ਵਿੱਚ ਉਸਨੇ ਦਵਈਆ ਛੰਦ ਦੀ ਵਰਤੋਂ ਕੀਤੀ ਹੈ। ਹਾਸ਼ਮ ਦੇ ਮਤਲਬ ਕਿ ਉਹਦੇ ਵਿੱਚ ਦਵਈਆ ਛੰਦ ਦੀ ਵਰਤੋਂ ਦੋਹੜਿਆਂ ਦੇ ਵਿੱਚ। ਸੰਜਮ ਤੇ ਸੰਖੇਪਤਾ ਉਸਦੀ ਭਾਸ਼ਾ ਦੇ ਵਿਸ਼ੇਸ਼ ਗੁਣ ਨੇ। ਉਸ ਉੱਪਰ ਲਹਿੰਦੀ ਅਤੇ ਗੁਰਬਾਣੀ ਦਾ ਪ੍ਰਭਾਵ ਵੀ ਹੈ। ਉਸਦੀ ਰਚਨਾ ਬਿੰਬ ਸਿਰਜਣਾ ਅਤੇ ਸੰਕੇਤਕ ਬਿਆਨ ਦੇ ਵਿੱਚ ਰਚਨਾ ਵਿਲੱਖਣ ਆ। ਅੱਗੇ ਖਵਾਜਾ ਗੁਲਾਮ ਫਰੀਦ ਦਾ ਜਨਮ ਕਦੋਂ ਹੁੰਦਾ? ਖਵਾਜਾ ਗੁਲਾਮ ਫਰੀਦ ਦਾ ਜਨਮ ਅਠਾਰਾਂ ਸੌ ਇਕਤਾਲੀ ਈਸਵੀ ਵਿੱਚ ਪਿੰਡ ਚਾਚੜਾਂ, ਰਿਆਸਤ ਬਹਾਵਲਪੁਰ ਦੇ ਵਿੱਚ ਹੁੰਦਾ ਅਤੇ ਦੋ ਸੌ ਬਹੱਤਰ ਕਾਫੀਆਂ ਲਿਖੀਆਂ ਨੇ, ਜਿਹੜੀਆਂ ਜੋ ਕਿ ਦੋ ਪੁਸਤਕਾਂ ਅਸਗਰ ਏ ਫਰੀਦੀ ਅਤੇ ਦੀਵਾਨ ਏ ਫਰੀਦੀ ਵਿੱਚ ਨੇ। ਗੁਲਾਮ ਫਰੀਦ ਦੀ ਰਚਨਾ ਕਾਫੀਆਂ ਦੇ ਵਿਸ਼ੇ ਕਿਹੜਾ ਪ੍ਰਭਾਵ ਆ? ਵਿਸ਼ੇ ਉੱਤੇ ਵੇਦਾਂਤ, ਅਦੈਤਵਾਦ, ਵੈਸ਼ਨਵ ਅਤੇ ਸੂਫੀ ਮਤ ਦਾ। ਸੈਯਦ ਗੁਲਾਮ ਕਾਦਰ ਸ਼ਾਹ ਦੀ ਰਚਨਾ ਦਾ ਵੇਰਵਾ। ਸੈਯਦ ਗੁਲਾਮ ਕਾਦਰ ਸ਼ਾਹ ਦੇ ਰਚਨਾ ਰਚਨਾ ਵਿੱਚ ਮਸਨਵੀ, ਰਮਜ਼ੂਲ ਇਸ਼ਕ, ਸੀਹਰਫੀ, ਗਜ਼ਲਾਂ ਅਤੇ ਮਾਂਝਾਂ ਨੂੰ ਜਵਾਹਰ ਤਸੱਵੁਫ਼ ਪੁਸਤਕਾਂ ਵਿੱਚ ਦਰਜ ਨੇ। ਅੱਗੇ ਫਰਦ ਫਕੀਰ ਪੰਜਾਬੀ ਵਿੱਚ ਕਿਹਨੇ ਰਚਨਾ ਕੀਤੀ ਹੈ ਜਾਂ ਫਰਦ ਫਕੀਰ ਦੀ ਰਚਨਾਵਾਂ? ਰੌਸ਼ਨ ਦਿਲ, ਕਸਬਨਾਮਾ, ਵਾਫਿੰਦਗਾ, ਬਾਰਾਂਮਾਂਹ ਅਤੇ ਸੀਹਰਫੀ। ਗੁਲਾਮ ਜਿਲਾਨੀ ਰੋਹਤਕੀ ਨੇ ਪੰਜਾਬੀ ਵਿੱਚ ਕੀ ਕੁਛ ਲਿਖਿਆ? ਰਚਨਾ ਵਿੱਚੋਂ ਚੌਪਈਆ, ਚੌਵਰਗੇ ਨੇ। ਉਹਨਾਂ ਵਿੱਚੋਂ ਇਸ਼ਕ ਦੀ ਲੋੜ, ਭਗਤੀ, ਦਰਸ਼ਨ, ਯੋਗ ਦੇ ਸੰਬੰਧੀ ਚਰਚਾ। ਗੁਲਾਮ ਜਿਲਾਨੀ ਰੋਹਤਕੀ ਦੀ ਕਵਿਤਾ ਦੇ ਕਾਵਿ ਰੂਪ ਚੌਪਈ ਅਤੇ ਚੌਵਰਗੇ।
ਅਤੇ ਮੀਆਂ ਸ਼ਾਹ ਜਲੰਧਰੀ ਦੀ ਰਚਨਾ ਬਾਰੇ ਤੁਸੀਂ ਕੀ ਜਾਣਦੇ ਹੋ? ਮੀਆਂ ਸ਼ਾਹ ਜਲੰਧਰੀ ਚਿਸ਼ਤੀ ਸੰਪਰਦਾ ਨਾਲ ਸੰਬੰਧਿਤ ਆ। ਉਸਨੇ ਤਿੰਨ ਕਿੱਸੇ ਹੀਰ ਰਾਂਝਾ, ਮਿਰਜ਼ਾ ਸਾਹਿਬਾ ਅਤੇ ਸੋਹਣੀ ਮਾਹੀਵਾਲ ਲਿਖੇ ਨੇ। ਉਸਦੀ ਅਸਲ ਪ੍ਰਸਿੱਧੀ ਰਚਨਾ ਕੁਲੀਆਤ ਮੀ ਮੀਰਾ ਸ਼ਾਹ ਨਾਲ ਹੋਈ ਆ, ਜਿਸ ਵਿੱਚ ਉਸਨੇ ਇਸ਼ਕ ਹਕੀਕੀ ਦੀ ਸ਼੍ਰੇਸ਼ਠਤਾ ਨੂੰ ਸਿੱਧ ਕੀਤਾ। ਅਠਾਰ੍ਹਵੀਂ ਸਦੀ ਨੂੰ ਸੂਫੀ ਕਾਵਿ ਦੇ ਸਿਖਰ ਦੀ ਪਤਨ ਜਾਂ ਸਿਖਰ ਦੀ ਜਾਂ ਪਤਨ ਦੀ ਸਦੀ ਕਿਹਾ ਜਾਂਦਾ ਕਿਹਾ ਜਾ ਸਕਦਾ। ਅਠਾਰ੍ਹਵੀਂ ਸਦੀ ਨੂੰ ਸੂਫੀ ਕਾਵਿ ਦੇ ਸਿਖਰ ਦੀ ਸਦੀ ਕਿਹਾ ਜਾ ਸਕਦਾ, ਕਿਉਂਕਿ ਇਸ ਦੇ ਵਿੱਚ ਸੂਫੀ ਕਾਵਿ ਦਾ ਸਿਰਮੌਰ ਕਵੀ ਬੁੱਲ੍ਹੇ ਸ਼ਾਹ ਹੋਇਆ ਅਤੇ ਇਸ ਦੀ ਰਚਨਾ ਨਾਲ ਸੂਫੀ ਫਲਸਫਾ ਵਿਚਾਰਧਾਰਾ ਤੌਰ 'ਤੇ ਆਪਣੇ ਸਿਖਰ 'ਤੇ ਪਹੁੰਚਦੀ ਆ। ਇਸ ਤਰ੍ਹਾਂ ਵੱਡੀ ਗਿਣਤੀ ਵਿੱਚ ਸੂਫੀ ਕਵੀ ਇਸ ਕਾਲ ਦੇ ਵਿੱਚ ਹੋਏ ਨੇ। ਅਤੇ ਇਸ ਨਾਲ ਹੀ, ਹਾਂਜੀ, ਇਸ ਤੋਂ ਅੱਗੇ ਹੈਗੇ ਨੇ ਕਿੱਸਾ ਕਾਵਿ ਧਾਰਾ ਦੇ ਗੁਰੂ ਨਾਨਕ ਕਾਲ ਦੇ ਕਿੱਸਾਕਾਰ ਹੈਗੇ ਨੇ ਦਮੋਦਰ, ਪੀਲੂ, ਹਾਫਿਜ਼ ਬਰਖੁਰਦਾਰ ਅਤੇ ਅਹਿਮਦ ਗੁੱਜਰ। ਦਮੋਦਰ, ਪੀਲੂ, ਹਾਫਿਜ਼ ਬਰਖੁਰਦਾਰ ਅਤੇ ਅਹਿਮਦ ਗੁੱਜਰ। ਪੰਜਾਬੀ ਕਿੱਸਾ ਕਾਵਿ ਦਾ ਮੋਢੀ ਦਮੋਦਰ ਨੂੰ ਕਿਹਾ ਜਾਂਦਾ ਅਤੇ ਉਸਨੇ ਅਕਬਰ ਦੇ ਰਾਜ ਵਿੱਚ ਪੰਜਾਬੀ ਵਿੱਚ ਹੀਰ ਰਾਂਝੇ ਦਾ ਕਿੱਸਾ ਲਿਖਿਆ ਸੀ। ਇਹ ਦੋ ਹਜ਼ਾਰ ਤੇਈ ਦੇ ਵਿੱਚ, ਮਤਲਬ ਕਿ ਗੁਰੂ ਨਾਨਕ ਸ਼੍ਰੀ ਗੁਰੂ ਨਾਨਕ ਕਾਲ ਦੇ ਸੂਫੀ ਅਤੇ ਕਿੱਸਾ ਕਵੀ, ਇਹਨਾਂ ਦੇ ਨਾਂ ਜ਼ਰੂਰ ਯਾਦ ਕਰ ਲੈਣੇ ਨੇ। ਅਤੇ ਇਹਨਾਂ ਦੇ ਜਿਹੜੇ ਫੇਮਸ ਜਿਵੇਂ ਜਿਵੇਂ ਬੁੱਲ੍ਹੇ ਸ਼ਾਹ ਹੋ ਗਿਆ, ਹੈ ਨਾ, ਗੁਲਾਮ ਫਰੀਦ, ਹਾਸ਼ਮ, ਇਹਨਾਂ ਦੇ ਜਿਹੜੇ ਰਚਨਾਵਾਂ ਵੀ। ਦਮੋਦਰ ਦੇ ਕਿੱਸਿਆਂ ਦੇ ਕਾਵਿ ਵਿਸ਼ੇਸ਼ਤਾਵਾਂ। ਦਮੋਦਰ ਦੇ ਕਿੱਸੇ ਹੀਰ ਰਾਂਝੇ ਦਾ ਛੰਦ ਚੌਕਲੀਆ ਦਵਈਆ, ਬੋਲੀ ਝਾਂਗੀ ਆ। ਇਸ ਰਚਨਾ ਵਿੱਚ ਭਰਪੂਰ ਹਾਸ ਕਹਾਣੀ ਰਸ ਆ ਅਤੇ ਅਲੰਕਾਰ ਘਰੇਲੂ ਨੇ, ਸੁੰਦਰਤਾ ਵਰਣਨ ਸੁਝਾਊ ਆ। ਦਮੋਦਰ ਆਪਣੇ ਕਿੱਸੇ ਹੀਰ ਰਾਂਝੇ ਬਾਰੇ ਕੀ ਦਾਅਵਾ ਕਰਦਾ? ਉਹ ਇਹ ਦਾਅਵਾ ਕਰਦਾ ਵੀ ਉਸਨੇ ਹੀਰ ਰਾਂਝੇ ਦੇ ਇਸ਼ਕ ਦੀ ਕਹਾਣੀ ਨੂੰ ਅੱਖੀਂ ਦੇਖਿਆ। ਪੰਜਾਬੀ ਕਿੱਸਾ ਕਾਵਿ ਦਾ ਮੋਢੀ ਪਿਤਾਮਾ ਕਿਹਨੂੰ ਕਿਹਾ ਜਾਂਦਾ? ਪੰਜਾਬੀ ਕਿੱਸਾ ਕਾਵਿ ਦਾ ਮੋਢੀ ਦਮੋਦਰ ਗੁਲਾਟੀ ਨੂੰ ਕਿਹਾ ਜਾਂਦਾ, ਜੋ ਅਕਬਰ ਦੇ ਜ਼ਮਾਨੇ ਵਿੱਚ ਹੋਇਆ ਅਤੇ ਉਸਨੇ ਗੁਰੂ ਨਾਨਕ ਕਾਲ ਵਿੱਚ ਸਭ ਤੋਂ ਪਹਿਲਾਂ ਹੀਰ ਰਾਂਝੇ ਦਾ ਕਿੱਸਾ ਲਿਖ ਕੇ ਪੰਜਾਬੀ ਕਿੱਸਾ ਕਾਵਿ ਦਾ ਮੁੱਢ ਬੰਨ੍ਹਿਆ। ਉਹ ਕਿੱਸੇ ਵਿੱਚ ਅੱਖੀਂ ਅੱਖੀਂ ਲਿਖੀ ਕਹਾਣੀ ਬਿਆਨ ਕਰਨ ਦਾ ਦਾਅਵਾ ਕਰਦਾ। ਉਸਨੇ ਕਿੱਸਾ ਝਾਂਗੀ ਬੋਲੀ ਦੇ ਵਿੱਚ ਲਿਖਿਆ, ਜਿਸ ਉੱਤੇ ਫਾਰਸੀ ਦਾ ਪ੍ਰਭਾਵ ਬਹੁਤ ਘੱਟ ਆ ਅਤੇ ਉਸਨੇ ਚੁਕਾ ਚੌਕਲੀਆ ਦਵਈਏ ਦੀ ਵਰਤੋਂ ਕੀਤੀ ਹੈ। ਉਸਦੇ ਅਲੰਕਾਰ ਘਰੇਲੂ ਅਤੇ ਸੁੰਦਰਤਾ ਵਰਣਨ ਸੁਝਾਊ ਆ। ਉਸਦੇ ਕਿੱਸੇ ਦਾ ਅੰਤ ਦੁਖਾਂਤ ਸੁਖਾਂਤ ਵਿੱਚ ਹੁੰਦਾ, ਦੁਖਾਂਤ ਅਤੇ ਸੁਖਾਂਤ। ਅੱਗੇ ਹੈਗਾ ਪੀਲੂ ਦੀ ਰਚਨਾ ਅਤੇ ਉਸਦੀਆਂ ਕਾਵਿ ਵਿਸ਼ੇਸ਼ਤਾਵਾਂ। ਪੀਲੂ ਨੇ ਗੁਰੂ ਨਾਨਕ ਕਾਲ ਵਿੱਚ ਮਿਰਜ਼ਾ ਸਾਹਿਬਾ ਦਾ ਦੁਖਾਂਤਕ ਕਿੱਸਾ ਲਿਖਿਆ ਸਦ ਕਾਵਿ ਦੇ ਵਿੱਚ, ਸਦ ਦੇ ਵਿੱਚ ਲਿਖਿਆ। ਜਿਵੇਂ ਜਿਹੜਾ ਦਮੋਦਰ ਦਾ ਸੀ ਦਵਈਆ ਛੰਦ ਸੀ ਅਤੇ ਪੀਲੂ ਦਾ ਸੀ ਸਦ। ਉਸਦੀ ਬੋਲੀ ਜਟਕੀ ਅਤੇ ਉਸ ਉੱਪਰ ਫਾਰਸੀ ਦਾ ਪ੍ਰਭਾਵ ਨਾ ਮਾਤਰਾ। ਰਚਨਾ ਲੋਕਾਂ ਵਿੱਚ ਬਹੁਤ ਹਰਮਨ ਪਿਆਰੀ ਹੈ ਇਹਦੀ ਅਤੇ ਬਿਆਨ ਸੰਕੇਤਕ ਅਤੇ ਸੁਝਾਊ ਆ। ਪੀਲੂ ਨੇ ਪੰਜਾਬੀ ਵਿੱਚ ਕਿਹੜਾ ਕਿੱਸਾ ਲਿਖਿਆ ਸੀ? ਮਿਰਜ਼ਾ ਸਾਹਿਬਾ। ਕਿੱਸੇ ਦਾ ਅੰਤ ਦੁਖਾਂਤ ਆ, ਕਿਉਂਕਿ ਇਹਦੇ ਵਿੱਚ ਮਤਲਬ ਕਿ ਦੋਨੇ ਮਰ ਜਾਂਦੇ ਨੇ ਅਤੇ ਸਾਹਿਬਾ ਆਪਣੇ ਬ੍ਰਦਰਾਂ ਦੀ ਰਾਖੀ ਕਰਦੀ ਹੋਈ ਉਹਦੇ ਤੀਰ ਤੋੜ ਦਿੰਦੀ ਆ। ਅਹਿਮਦ ਗੁੱਜਰ ਨੇ ਕਿਹੜਾ ਕਿੱਸਾ ਲਿਖਿਆ ਸੀ? ਹੀਰ ਰਾਂਝੇ ਦਾ। ਹਾਫਿਜ਼ ਬਰਖੁਰਦਾਰ ਨੇ ਕਿਹੜੇ ਕਿਹੜੇ ਕਿੱਸੇ ਲਿਖੇ ਨੇ?
ਅਹਿਮਦ ਗੁੱਜਰ ਨੇ ਹੀਰ ਰਾਂਝੇ ਦਾ ਕਿੱਸਾ ਲਿਖਿਆ। ਹਾਫਿਜ਼ ਬਰਖੁਰਦਾਰ ਨੇ ਕਿਹੜੇ ਕਿਹੜੇ ਕਿੱਸੇ ਲਿਖੇ ਨੇ? ਹਾਫਿਜ਼ ਬਰਖੁਰਦਾਰ ਨੇ ਮਿਰਜ਼ਾ ਸਾਹਿਬਾਂ, ਯੂਸਫ ਜ਼ੁਲੇਖਾ, ਸੱਸੀ ਪੁੰਨੂ। ਤੇ ਉਸਨੇ ਕਿੱਸਿਆਂ ਦੇ ਵਿਸ਼ੇ ਫਾਰਸੀ ਸਾਹਿਤ ਤੋਂ ਲਏ ਨੇ। ਉਸਦੀ ਰਚਨਾ ਵਿੱਚ ਸ਼ਬਦਾਵਲੀ 'ਤੇ ਅਰਬੀ ਫਾਰਸੀ ਦਾ ਪ੍ਰਭਾਵ ਬਹੁਤ ਆ ਅਤੇ ਇਹ ਕਿੱਸਿਆਂ ਨੂੰ ਫਾਰਸੀ ਮਸਨਵੀ ਅਨੁਸਾਰ ਢਾਲਿਆ, ਜਿਸ ਕਰਕੇ ਉਹਨਾਂ ਵਿੱਚ ਵਿਸਥਾਰ ਵਧੇਰੇ ਆ। ਅਠਾਰ੍ਹਵੀਂ ਅਤੇ ਉੱਨੀਵੀਂ ਸਦੀ ਦੇ ਤਿੰਨ ਤਿੰਨ ਕਿੱਸਾਕਾਰਾਂ ਨੇ। ਅਠਾਰ੍ਹਵੀਂ ਸਦੀ ਵਿੱਚ ਮੁਕਬਲ ਅਹਿਮਦ, ਵਾਰਿਸ ਸ਼ਾਹ, ਉੱਨੀਵੀਂ ਸਦੀ ਦੇ ਹਾਸ਼ਮ ਸ਼ਾਹ, ਅਹਿਮਦ ਯਾਰ ਅਤੇ ਫਜ਼ਲ ਸ਼ਾਹ ਨੇ। ਅੱਗੇ।